ਤਨ ਤਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਅੱਜ ਅਪਾਰ ਬਖਸ਼ਿਸ਼ ਸਦਕਾ ਜਿਹੜਾ ਪੁਆਇੰਟ ਬਲੈਂਕ ਰੇਂਜ ਤੇ ਜਾਨਲੇਵਾ ਹਮਲਾ ਸudar Sukhbir Singh ji badal te ਅੱਜ ਹੋਇਆ ਦਾਸ ਇਹ ਮਹਿਸੂਸ ਕਰਦਾ ਹੈ ਕਿ ਇੱਕ ਗੁਰੂ ਸਾਹਿਬ ਦੀ ਬਖਸ਼ਿਸ਼ ਕਰਕੇ ਅੱਜ ਸudar Sukhbir Singh ji Badal ਆਪਣੀ ਸੇਵਾ ਪੂਰੀ ਕਰਕੇ ਇੱਥੋਂ ਗਏ ਆ ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ ਬਿਲਕੁਲ ਸਾਹਮਣੇ ਖਲੋ ਕੇ 9mm ਜੋ ਮੈਨੂੰ ਦੱਸਿਆ ਗਿਆ ਹੈ ਕਿ ਪਿਸਟਲ ਦਾ ਫਾਇਰ ਹੈ ਔਰ ਤੁਸੀਂ ਸਾਰੇ ਸਮਝਦੇ ਹੋ ਕਿ 9mm ਕਿੰਨਾ ਖਤਰਨਾਕ ਪਿਸਟਲ ਮੰਨਿਆ ਜਾਂਦਾ ਔਰ ਪਾਈ ਪੁਆਇੰਟ ਬਲੈਂਕ ਰੇਂਜ ਤੋਂ ਇਹ ਸੰਭਲੇ ਤੇ ਇੱਕ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਉਹਨਾਂ ਘੱਟ ਹੈ ਗੁਰੂ ਸਾਹਿਬ ਦੀ ਸੇਵਾ ਦੇਖੋ ਲੋਕ ਜਿਵੇਂ ਮਰਜੀ ਤਨਖਈਏ ਨੂੰ ਵੇਖਣ ਮਗਰ ਅਖੀਰ ਚ ਇਹ ਗੁਰੂ ਘਰ ਦੀ ਸੇਵਾ ਹੈ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਤਨ ਤਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾ ਦੇ ਫਰਮਾਨ ਨੂੰ ਹੁਕਮ ਨੂੰ ਸਤਿਵਚਨ ਕਰਦਿਆਂ ਜੇ ਕੋਈ ਗੁਰੂ ਦਾ ਸੇਖ ਆਪ ਦੀ ਸੇਵਾ ਨਿਭਾ ਰਿਹਾ ਹੈ ਤੁਸੀਂ ਮਾਨਸਿਕ ਹਾਲਾਤ ਵੇਖ ਲੋ ਕਿ ਜੀ ਨੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜੀ ਚੀਜ਼ ਆ ਉਹਦੇ ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਗੋਲੀ ਕਿੱਥੇ ਚਲਾਈ ਆ ਸ੍ਰੀ ਦਰਬਾਰ ਸਾਹਿਬ ਤੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ 'ਚ ਆਉਂਦੀ ਆ ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਕੀ ਉਹ ਬੰਦਾ ਹੈ ਕੌਣ ਕਈ ਤੁਹਾਡੇ ਚੋਂ ਕਹਿ ਰਹੇ ਆ ਜੀ ਉਹ ਖਾਲਿਸਤਾਨੀ ਆ ਮੈਂ ਉਹਨੂੰ ਖਾਲਿਸਤਾਨੀ ਨਹੀਂ ਆਈਐਸਆਈ ਦਾ ਏਜੰਟ ਔਰ ਸੁਖੀ ਰੰਦਾਵੇ ਦਾ ਨਿਕਟ ਵਰਤੀ ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ ਹਾਂ ਜਿਹੜਾ ਨਰਿੰਦਰ ਸਿੰਘ ਚੋੜਾ ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਨ ਸਿੰਘ ਚੋੜੇ ਦਾ ਉਹ 24 ਘੰਟੇ ਆਹ ਫੋਟੋ ਆਨੇ ਜੀ ਸੁਖੀ ਰੰਧਾਵੇ ਨਾਲ ਸੁਖੀ ਆਪ ਇੱਕ ਫੋਟੋ ਆਹ ਆ ਚੰਨੀ ਨਾਲ ਫੋਟੋ ਆ ਫੇਰ ਚੰਨੀ ਨਾਲ ਤੇ ਸੁਖੀ ਦੇ ਭਰਾ ਨਾਲ ਫੋਟੋ ਆ ਚੌਥੀ ਫੋਟੋ ਸੁਖੀ ਰੰਧਾਵੇ ਨਾਲ ਆਖ ਲੋਤੇ ਇਹ ਮਤਲਬ ਕਿ ਸੁਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ ਸੁਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੋੜੇ ਦਾ ਆ ਮੈਂ ਸਾਂਝਾ ਕਰ ਰਿਹਾ ਹਾਂ ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ ਇਹਨਾਂ ਦੀ ਮਾਨਸਿਕਤਾ ਕੀ ਹੈ ਸ੍ਰੀ ਹਰਮੰਦਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਛਿਪੀ ਗੱਲ ਨਹੀਂ ਨਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ ਸੁੱਖੀ ਰੰਧਾਵੇ ਦੀ ਔਰ ਇਸ ਸ਼ੈ ਨੂੰ ਕਾਮਯਾਬ ਕਰਨ ਚ ਇੰਡੀਆ ਲਾਇੰਸ ਇੰਡੀਆ ਲਾਇੰਸ ਉਹਦਾ ਹੱਥ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਸਿੱਤੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਕਬੱਡੀ ਖਿਡਾਰੀ ਨੰਗਲੰਬੀਆਂ ਦੇ ਕੇਸ 'ਚ ਸੁੱਤੇ ਪਏ ਸੀ ਅੱਜ ਫੇਰ ਤੁਸੀਂ ਸੁੱਤੇ ਸੀ ਜੇ ਉਹ ਕੱਲ ਦਾ ਇੱਥੇ ਫਿਰਦਾ ਸੀ ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਮੁੱਖ ਮੰਤਰੀ ਤੋਂ ਆਸ ਕੋਈ ਨਹੀਂ ਮੁੱਖ ਮੰਤਰੀ ਤਾਂ ਸ਼ਰਾਬੀ ਕਬਾਬੀ ਆ ਉਹਨੂੰ ਕੀ ਪਤਾ ਮੈਂ ਕਹਾਂ ਡੀਜੀਪੀ ਸਾਹਿਬ ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤੇ ਜਿੱਤੇ ਸਾਰੀ ਇੰਟੈਲੀਜੈਂਸ ਇਨਪੁਟ ਹੈ ਦੇ ਬਾਰੇ ਇਹ ਕੋਈ ਲੁਕੀ ਚੁਪੀ ਗੱਲ ਤਾਂ ਹੈ ਨਹੀਂ ਔਰ ਪੁਲਿਸ ਕਿੱਥੇ ਸੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ ਇਹ ਤਾਂ ਮੈਂ ਤਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ ਜਸਬੀਰ ਸਿੰਘ ਦਾ ਜੀਨੇ ਮੌਕੇ ਤੇ ਹਿੰਮਤ ਉਖਾਈ ਜਸ਼ਵਾ ਬਖਾਇਆ ਜੋਸ਼ ਬਖਾਇਆ ਗੁਰੂ ਨੇ ਉਤੇ ਕਿਰਪਾ ਕੀਤੀ ਨਹੀਂ ਤਾਂ ਫਿਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਆਤਮਾਰਦਾ ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜੀਰੋ ਪ੍ਰਵਾਹ ਕਰਦਿਆਂ ਹੋਇਆ ਆਪਣੀ ਜਾਨ ਤੇ ਖੇਡਦੇ ਆਉਣੇ ਅੱਜ ਸਦਾਰਤ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਾਤਮਸਤਕ ਹੋਣ ਆਏ ਸਨ ਸ਼ਰਧਾਲੂ ਉਹਨਾਂ ਨੂੰ ਬਚਾਇਆ ਮੈਂ ਦਿਲ ਦੀਆਂ ਗਰਾਈਆਂ ਤੋਂ ਗੁਰੂਆਂ ਅਨੇਕ ਨਾਮ ਲੈਵਾ ਸੰਗਤੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਆ ਉਸ ਗੁਰੂ ਦੇ ਸਿੱਖ ਦਾ ਉਸ ਅੰਮ੍ਰਿਤ ਧਾਰੀ ਵੀਰ ਦਾ ਕੋਟਨ ਕੋਟ ਧੰਨਵਾਦ ਕਰਦੇ ਆ ਜਿੱਥੇ ਉਹਦਾ ਧੰਨਵਾਦ ਕਰਦੇ ਆ ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨਹੀਂ ਜਿਨ੍ਹਾਂ ਨੂੰ ਨਰੈਣ ਸਿੰਘ ਚੋੜੇ ਦੇ ਏਰੀਏ 'ਚ ਆਉਂਦੇ ਨੇ ਉਹ ਹੁਣ ਵੀ ਇੱਥੇ ਸਨ ਉਹਨਾਂ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਨਹੀਂ ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਤੇ ਆਈਐਸਆਈ ਨਾਲ ਲਿੰਕ ਲੈਂ। ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਚ ਭਗਵੰਤਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ناکਾਮ ਹੋਈ ਹੈ ਕਿ ਤਰੀਕੇ ਦੀ ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ ਇੱਕ ਜੈਡ ਪਲੱਸ ਪ੍ਰੋਟੈਕਟਿਵ ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ ਪਾਕਿਸਤਾਨ ਦਾ ਏਜੰਟ ਮੰਨਦਾ ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਦੀ ਸੁੱਖੀ ਰੰਧਾਵੇ ਨਾਲ ਕੀ ਲਿਆਜ ਔਰ ਮੈਂ ਇਹ ਪਹਿਲਾ ਕੇਸ ਨਹੀਂ ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖ ਫੋਰ ਜਸਟਿਸ ਦਾ ਹੈਗਾ ਅਵਤਾਰ ਸਿੰਘ ਪੰਨੂ ਉਹਦਾ ਭਰਾ ਜਿਹਦਾ ਨਾਮ ਹੈ ਬਲਵਿੰਦਰ ਸਿੰਘ ਸ਼ਾਇਦ ਬੰਬ ਕਹਿੰਦੇ ਉਹਨੂੰ ਉਹਨੂੰ ਵੀ ਚੇਅਰਮੈਨ ਬਣਾਇਆ ਸੀ ਔਰ ਉਹ ਵੀ ਸੁਖੀ ਰੰਡਾਵੇ ਤੇ ਤ੍ਰਿਪਤ ਰਜਿੰਦਰ ਬਾਜਵਾ ਦੋ ਵਜੀਰਾ ਨੂੰ ਉਹਦੀ ਸ਼ਹਿ ਮਿਲੀ ਹੋਈ ਆ ਉਹ ਫੋਟੋਆਂ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ ਮਗਰ ਇੰਟੈਲੀਜੈਂਸ ਕਿੱਥੇ ਆ ਜੀ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ ਕੱਲ ਵੀ ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ ਇੱਕ ਹੋਰ ਬੰਦਾ ਜਿਹੜਾ ਪਿਸਟੋਲ ਲੈ ਕੇ ਤੁਰਿਆ ਫਿਰਦਾ ਸੀ ਕਮਾਲ ਹੋ ਗਈ ਮੇਰਾ ਵੀਰ ਜੇ ਗੁਰੂ ਦੇ ਦਰਤੇ ਔਰ ਇਹ ਪਹਿਲਾ ਇਨਸੀਡੈਂਟ ਨਹੀਂ ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਦੋਂ ਸ੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਵੈਰ ਇਜ਼ ਦੀ ਇੰਟੈਲੀਜੈਂਸ ਸਰਕਾਰ ਸੁੱਤੀ ਪਈ ਆ ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪੰਜਾਬ ਮੁੜ ਕੌਲੇ ਦੌਰ ਤੇ ਜਾਵੇ ਹਿੰਦੂ ਸਿੱਖ ਏਕਤਾ ਨੂੰ ਢਾ ਲਾਈ ਜਾਵੇ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਹੈ ਚੀਫ ਮਿਨਿਸਟਰ ਆਮ ਆਦਮੀ ਪਾਰਟੀ ਇੰਡੀਆ ਅਲਾਈਅንስ ਦੀ ਮਿਲੀ ਭੁਗਤ ਔਰ ਫੇਲੀਅਰ ਸਾਹਮਣੇ ਆਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਇਲਾਜ ਪੈਜ ਰੱਖ ਲਈ ਹੈ ਮਗਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜੇ ਕੋਈ ਗੁਰੂ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ ਪੰਜਾਬ 'ਚ ਤੇ ਪੰਜਾਬ ਨੂੰ ਕਿੰਨਾ ਕੁ ਤੁਸੀਂ ਸੇਫ ਸਮਝਦੇ ਹੋ ਤੇ ਕੀ ਮਾਹੌਲ ਸਮਝਦੇ ਹੋ ਅੰਮ੍ਰਿਤਸਰ ਪੁਲਿਸ ਅੱਜ ਤੁਹਾਨੂੰ ਸ਼ਾਬਾਸ਼ੀ ਦੇ ਰਹੀ ਹੈ ਕਿ ਸਾਡੀ ਚੌਕੀ ਸਦਕਾ ਹੱਥ ਹਲੋ ਟਲੇ ਆ ਪੰਜ ਅੰਮ੍ਰਿਤਸਰ ਪੁਲਿਸ ਦਾ ਟੋਟਲ ਫੇਲਿਅਰ ਪੰਜਾਬ ਪੁਲਿਸ ਦਾ ਟੋਟਲ ਫੇਲਿਅਰ ਇਹ ਤਾਂ ਉਸ ਜਾਨਵਾਦ ਜਿਹੜਾ ਮਗਰ ਖਲੋਤਾ ਸੀ ਉਹਦੀ ਹਿੰਮਤ ਮੈਂ ਕਾਮਯਾਬੀ ਤਾਂ ਤਾਂ ਸਮਝਦਾ ਜੇ ਉਹਨੂੰ ਕੱਲ ਦਾ ਫੜਿਆ ਹੁੰਦਾ ਜਾਂ ਪਰਸੋਂ ਦਾ ਫੜਿਆ ਹੁੰਦਾ ਜਿਹੜਾ ਬੰਦਾ ਪਿਸਤੌਲ ਰੱਖ ਕੇ ਇੰਨੀ ਪੁਲਿਸ ਦੇ ਘੇਰਿਆਂ ਚੋਂ ਆ ਗਿਆ ਇੱਥੇ ਔਰ ਸਾਹਮਣੇ ਗੋਲੀ ਤੱਕ ਚਲਾਤੀ ਸ੍ਰੀ ਹਰਮੰਦਰ ਸਾਹਿਬ ਦੀਆਂ ਬਿਲਡਿੰਗਾਂ ਤੇ ਗੋਲੀਆਂ ਮਾਰਤੀਆਂ ਤੁਸੀਂ ਆਪ ਦਾ ਇਹਨੂੰ ਕਾਮਯਾਬੀ ਸਮਝ ਰਹੇ ਹੋ ਇਟੋ ਨਿਖੇਦ ਤੇ ਬੇਫਕੂਰ ਕੌਣ ਹੋ ਸਕਦਾ ਔਰ ਮੈਂ ਅੱਜ ਵੀ ਤੁਹਾਨੂੰ ਕਹਿ ਦਿਆਂ ਇਹ ਸੱਚ ਅਲੇ ਸ਼ੁਰੂਆਤ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਔਰ ਮੈਂ ਸਮਝਦਾ ਜਿੰਨਿਆਂ ਨੂੰ ਵੀ ਇੱਕ ਇਹ ਕਿਸੇ ਤੇ ਵੀ ਅਟੈਕ ਹੋ ਸਕਦਾ ਹਾਲਾਤ ਤੇ ਬਣ ਗਏ ਆ ਰੋਜ਼ ਹੋ ਰਹੇ ਆ ਜਿੱਥੇ ਸਾਬ ਜੇਲ੍ਹਾਂ ਤੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਉਸ ਤੇ ਕਵਰ ਅਪ ਹਾਈ ਕੋਰਟ ਦੀ ਤਾੜਨਾ ਉਸ ਤੋਂ ਬਾਅਦ ਆਹਾ ਸਿੱਧੂ ਮੂਸੇ ਵਾਲੇ ਦਾ ਦਿਨ ਦਿਹਾੜੇ ਕਤਲ ਮੈਂ ਹੋਰ ਕਿੰਨੇ ਕੇਸ ਗਿਣਾ ਦਿਆਂ ਆ ਪੁਲਿਸ ਹੈੱਡ ਕੁਆਰਟਰ ਤੇ ਅਟੈਕ ਜੇ ਸਭ ਕੁਝ ਹੋ ਰਿਹਾ ਤੁਸੀਂ ਮੰਨ ਸਕਦੇ ਹੋ ਇੰਨੀ ਸੰਗਤ ਚ ਕੱਲ ਕੇ ਸੰਗਤ ਦਾ ਵੀ ਨੁਕਸਾਨ ਹੋ ਜਾਣਾ ਸੀ ਜੀ ਕੇ ਸਾਹਿਬ ਇਸ ਲਈ ਇਹ ਹਾਲਾਤ ਬੜੇ ਹੀ ਗੰਭੀਰ ਨੇ ਔਰ ਪੰਜਾਬ ਬੜੀ ਡੇਂਜਰਸ ਸਥਿਤੀ ਤੋਂ ਨਿਕਲ ਰਿਹਾ ਪੰਜਾਬ ਪਾਕਿਸਤਾਨ ਦੇ ਬਾਰਡਰ ਤੇ ਬਾਰਡਰ ਸੂਬਾ ਔਰ ਪੰਜਾਬ ਦੀ ਸਰਕਾਰ ਪੰਜਾਬ ਦੀ ਪੁਲਿਸ ਕਿਵੇਂ ਸੁੱਤੀ ਪਈ ਹੈ ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਤਾਂ ਨਾਲ ਦੇ ਵਰਕਰਾਂ ਨੇ ਹਿੰਮਤ ਨੇ ਸ਼ਰਧਾਲੂ ਨੇ ਮੈਂ ਸਮਝਦਾ ਜੇ ਜਾਨ ਬਚਾ ਲਈ ਪੁਲਿਸ ਦਾ ਕਲੈਪ ਸੀ ਹੈ ਪੇਲੀਅਰ ਹੋਰ ਪਏ ਨੇ ਸੇਵਾ ਕਰਨ ਵਾਲੇ ਉੱਥੇ ਤੁਸੀਂ ਮੰਗ ਕਰਦੇ ਹੋ ਡੀਜੀਪੀ ਸਾਹਿਬ ਨੂੰ ਕਿ ਉੱਥੇ ਸੁਰੱਖਿਆ ਜਿਹੜੀ ਹੈ ਕਿਉਂ ਮੇਰਾ ਵੀਰ ਅਸ਼ੀਨਾ ਮੈਂ ਤੁਹਾਨੂੰ ਗੱਲ ਦੱਸ ਦਿਆਂ ਜੀ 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 ਸ੍ਰੀ ਹਕਾ ਅਸੀਂ ਕਾਂਗਰਸੀ ਵੰਗੂ ਜਾਂ ਆਪ ਵੰਗੂ ਨਹੀਂ ਆ ਕਿ ਜਦ ਜੀ ਕਰੇ ਸਿੰਘ ਸਾਹਿਬਾਨਾ ਨੂੰ ਜਾਂ ਆਕਾਲ ਤਖਤ ਸਾਹਿਬ ਨੂੰ ਕੁਐਸਚਨ ਕਰੀਏ ਅਸੀਂ ਸਮਰਪਿਤ ਆ ਅਸੀਂ ਆਪ ਦੀ ਸੇਵਾ ਪੂਰੀ ਤਨਦੇਹੀ ਨਾਲ ਕਰਾਂਗੇ ਔਰ ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਮੈਂ ਉਹਨੂੰ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ ਅਟੈਕ ਸ਼ੁਰੂ ਕਰ ਦੇ ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ ਅਸੀਂ ਆਪਦੀ ਸੇਵਾ ਜਾਰੀ ਰੱਖਾਂਗੇ ਸਾਨੂੰ ਜੀ ਨੂੰ ਜਿੱਥੇ ਠੋਕਣਾ ਜੀ ਛੱਡ ਕੇ ਠੋਕਿਓ ਸਾਨੂੰ ਇਸ ਗੱਲ ਦਾ ਈ ਮਾਨ ਹੋ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚੱਲੇਗੇ ਮਗਰ ਸੇਵਾ ਤੋਂ ਕੋਈ ਵੀ ਸ਼ਰੋਮ ਨਹੀਂ ਅਕਾਲੀ ਚੱਲਦਾ ਜੋ ਸਾਨੂੰ ਲੱਗੀ ਆ ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਚਰਨਾਚਰ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਕਿ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ ਪੂਰੀ ਸ਼ਰਧਾ ਨਾਲ ਪੂਰੇ ਸਤਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ ਹਾਂ ਸਾਡੀ ਕਿਸਮਤ ਆ ਕਿਉਂਕਿ ਸਰਕਾਰ ਤੇ ਕੋਈ ਭਰੋਸਾ ਨਹੀਂ ਜੋ ਸਰਕਾਰ ਦੀ ਕਾਦੀ ਜਿੰਮੇ ਆਰੀ ਹੈ ਜਿਹੜਾ ਮੁੱਖ ਮੰਤਰੀ ਖਾਦੀ ਪੀਤੀ ਨੂੰ ਸੁੱਤਾ ਪਿਆ ਉਹਦੀ ਕਾਦੀ ਜਿੰਮੇ ਆਰੀ ਹੈ ਜਿਹੜਾ ਬੰਦਾ ਇਹ ਸਾਰੇ ਬੰਦੇ ਉਹ ਸਾਫਕਾ ਡਿਪਟੀ ਚੀਫ ਮਿਨਿਸਟਰ ਨਾਲ ਸਟੇਜਾਂ ਸਾਂਝੀਆਂ ਕਰਦੇ ਹਣ ਜਿਹੜਾ ਮਾਹੌਲ ਵਿਗਾੜਨ ਦੇ ਕੋਈ ਕਸਰ ਨਹੀਂ ਛੱਡਦੇ ਤੁਸੀਂ ਕਾਦੀ ਜ਼ਿੰਮੇਵਾਰੀ ਸਮਝਦੇ ਹੋ ਕਿਸੇ ਦੀ ਅਸੀਂ ਸਾਡੇ ਜੋ ਸਾਡੀ ਜ਼ਿੰਮੇਵਾਰੀ ਅਸੀਂ ਤਾਂ ਰੱਬ ਦੇ ਹੱਥ 'ਚ ਆ ਗੁਰੂ ਸਾਹਿਬ ਦੇ ਚਰਨਾਂ 'ਚ ਆ ਗੁਰੂ ਸਾਹਿਬ ਨੇ ਇਹ ਸਵਾਸ ਬਖਸ਼ੇ ਆ ਗੁਰੂ ਸਾਹਿਬ ਦੇ ਹੱਥ 'ਚ ਨੇ ਇਹ ਸਵਾਸ ਅਸੀਂ ਆਪ ਦੀ ਸੇਵਾ ਕਰਾਂਗੇ ਔਰ ਤਨ ਦੇਹੀ ਨਾਲ ਕਰਾਂਗੇ ਗੁਰੂ ਕਿਰਪਾ ਕਰਨ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਗਰੀਬਾਂ ਕੋਲੋਂ ਲੈ ਲੈਣੋ ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤਾ ਜਾ ਰਹੀ ਹੈ ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਨੂੰ ਅੱਗੇ ਜਿਹੜਾ ਲੌਲੈਸਨੈਸ ਜੇ ਇਸ ਕਿਸਮ ਦੀ ਵੇਖਣ ਨੂੰ ਮਿਲ ਰਹੀ ਹੈ ਇਹ ਰੋਜ਼ ਤਾਂ ਟੀਵੀ ਦੀਆਂ ਖਬਰਾਂ ਬਣਦੀਆਂ ਅੱਜ ਜੇ ਸ੍ਰੀ ਹਰਮੰਦਰ ਸਾਹਿਬ 'ਤੇ ਅਟੈਕ ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ ਇਹਨਾਂ ਦੇ ਪੱਲੇ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇਸ਼ ਦੁਨੀਆ ਦਾ ਵਨ ਆਫ ਦ ਮੋਸਟ ਹਾਈਲੀ ਵਿਜ਼ਿਟਿਡ ਪਲੇਸ ਹੈ ਜੇ ਤੁਸੀਂ ਉਹਨੂੰ ਨਹੀਂ ਸੁਰੱਖਿਅਤ ਰੱਖ ਪਾਰੇ ਤੇ ਸਾਹਮਣੇ ਮੇਨ ਐਂਟਰੈਂਸ ਤੇ ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ ਉਹਨੂੰ ਸੁਰੱਖਿਅਤ ਨਹੀਂ ਰੱਖ ਪਾਰੇ ਤੁਸੀਂ ਕਾਦੀ ਲਾਅ ਐਂਡ ਆਰਡਰ ਤੇ ਕਾਦੀ ਸਿਕਿਉਰਿਟੀ ਦੇਣੀ ਹੈ ਇਹਦਾ ਕੋਲੈਪਸਲ ਫੇਰੀਅਰ ਤੁਹਾਡੇ ਸਾਹਮਣੇ ਹੈ ਰਹੀ ਸੀ ਇੱਕ ਅਸੀਂ ਸਾਰੇ ਦੇਖ ਰਹੇ ਸੀ ਕਿ ਸਭ ਤੋਂ ਜ਼ਿਆਦਾ ਨੋਰਪੂਲ ਮੇਰਾ ਵੀ ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ ਥੋੜੇ ਕੈਮਰਿਆਂ ਚੋਂ ਸਾਰਾ ਕੁਝ ਕੈਦ ਹੈ ਉਹ ਜੇ ਜਸਬੀਰ ਸੋਂ ਅੱਜ ਗੁਰੂ ਦਾ ਭੇਜਿਆ ਜਸਬੀਰ ਸੋਂ ਨਾ ਹੁੰਦਾ ਸੁਖਬੀਰ ਜੀ ਦੀ ਸਿਕਿਉਰਿਟੀ ਚ ਤੇ ਮੈਂ ਸਮਝਦਾ ਸardar ਸੁਖਬੀਰ ਸਿੰਘ ਬਾਦਲ ਆਪ ਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ ਇਹ ਗੁਰੂ ਨੇ ਹੱਥ ਦੇ ਕੇ ਬਚਾਇਆ ਕੋਈ ਉਹਦੀ ਹਿੰਮਤ ਹੈ ਕਿ ਉਹਦੇ ਚ ਰੱਬ ਵਰਤਿਆ ਔਰ ਰੱਬ ਉਹਦੇ ਚ ਵਰਤਿਆ ਪੰਜਾਬ ਪੁਲਿਸ ਕਿੱਥੇ ਸੀ ਇਹ ਤੁਸੀਂ ਆਪ ਲਾ ਲਓ ਐਸਪੀ ਰੰਧਾਵਾ ਤੇ ਇਹਨਾਂ ਦੇ ਸਾਥੀ ਹੋਰ ਕਿੱਥੇ ਸਨ ਇਹ ਜਾ ਕੇ ਜਰੂਰ ਸਵਾਲ ਕਰਿਓ ਕਿਉਂਕਿ ਉੱਥੇ ਜਿੰਨਿਆਂ ਨੇ ਉਸ ਨੂੰ ਰੋਕਿਆ ਉਹ ਜਾਂ ਸੇਵਾਦਾਰ ਸਨ ਜਾਂ ਉੱਥੇ ਜਿਹੜੇ ਹਾਜ਼ਰ ਸਨ ਉਹ ਸੀ ਮੈਨੂੰ ਉਹ ਵਰਕਰ ਸਨ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਕੋਈ ਪੰਜਾਬ ਪੁਲਿਸ ਦਾ ਉਸ ਵੀਡੀਓ 'ਚ ਦਿਸਦਾ ਹੀ ਨਹੀਂ ਸੋ ਵੀਡੀਓ ਆਪ ਦੇ ਆਪ 'ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ ਜੀ ਜੀ ਦਾ ਸਭ ਨੇ ਸੇਵਾ ਪੂਰੀ ਹਿੰਦੀ ਹੈ ਹਾਂ ਜੀ ਦੇਖੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸੇਵਾ ਲੈਂਦਾ ਕੌਣ ਹੈ ਜੀ ਗੁਰੂ ਸਾਹਿਬ ਆਪ ਗੁਰੂ ਸਾਹਿਬ ਨੇ ਆਪ ਸੇਵਾ ਲੈਣੀ ਆ ਆਪ ਸੇਵਾ ਕਰਾਉਣੀ ਆ ਔਰ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਹੀ ਆ ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸardar sukhbir singh ji ਬਾਦਲ ਨੇ ਆਪਣੀ ਸੇਵਾ ਅ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਕਰਵਾ ਲਈ ਔਰ ਕਰਕੇ ਗਏ ਔਰ ਬਾਕੀ ਦੇ ਲੀਡਰ ਵੀ ਕਰਕੇ ਗਏ ਮਗਰ ਮੈਂ ਤੁਹਾਨੂੰ ਫੇਰ ਕਹਿ ਦਿਆਂ ਇਹ ਸਾਰਿਆਂ ਨੂੰ ਜਿੰਨਿਆਂ ਨੂੰ ਇੱਕ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁੱਤੀ ਪਈ ਆ ਜਿਹੜਾ ਬਹੁਤ ਖਤਰਨਾਕ ਇਹਦੇ ਰਿਜ਼ਲਟ ਸਿੱਤੇ ਨਿਕਲਣੇ